ਦੇ ਵਿਚਲੇ ਸਕੂਲ ਪੰਜਾਬ ਚ 20000 ਸਰਕਾਰੀ ਸਕੂਲ ਹੈ 20000 ਸਰਕਾਰੀ ਸਕੂਲਾਂ ਚ 28 ਲੱਖ ਬੱਚੇ ਪੜ੍ਹਦੇ ਆ ਸਕੂਲਾਂ ਚ ਚਾਰ ਦੀਵਾਰੀ ਨਹੀਂ ਸੀ ਸਕੂਲਾਂ ਚ ਬਾਥਰੂਮ ਨਹੀਂ ਸੀ ਬੱਚੇ ਜ਼ਮੀਨ ਤੇ ਬੈਠਦੇ ਸੀ ਪੀਣ ਵਾਲਾ ਪਾਣੀ ਨਹੀਂ ਸੀ ਬਾਕੀ ਗੱਲਾਂ ਤਾਂ ਛੱਡ ਦੋ ਕਿ ਹੋਰ ਸਿਕਿਉਰਟੀ ਗਾਰਡ ਟੀਚਰਾਂ ਦੀ ਵਿਦੇਸ਼ ਟ੍ਰੇਨਿੰਗ ਬੱਚਿਆਂ ਨੂੰ ਬਾਹਰ ਲੈ ਕੇ ਜਾਣਾ ਕਿਤਾਬਾਂ ਟਾਈਮ ਤੇ ਇਹ ਸਭ ਗੱਲਾਂ ਤਾਂ ਛੱਡੋ ਬੇਸਿਕਲੀ ਸੀ ਮਿਹਨਤ ਕੀਤੀ ਹੈ 80 ਸਾਲ ਬਾਅਦ ਖਾਣੂ ਦਾਵੇ ਨਾਲ ਕਹਿ ਸਕਦੇ ਆ ਕਿ ਪੰਜਾਬ ਦੇ ਹਰ ਸਕੂਲ ਚ ਚਾਰ ਦਿਵਾਰੀ ਹੈ ਪੰਜਾਬ ਦੇ ਹਰ ਸਕੂਲ ਉਸ ਪੰਜਾਬ ਦੇ ਸਕੂਲ ਲੈਂਦੇ ਜਿੱਥੇ ਕੋਈ ਜ਼ਮੀਨੀ ਵਿਵਾਦ ਹੈ ਪੰਚਾਇਤ ਨਾਲ ਕੋਈ ਗਵਾਨ ਨਾਲ ਕੋਈ ਚੀਜ਼ ਚੱਲਦਾ ਹਰ ਸਕੂਲ ਚ ਬਾਥਰੂਮ ਪਣ ਗਿਆ ਕੋਈ ਬੱਚਾ ਜ਼ਮੀਨ ਤੇ ਨਹੀਂ ਬੈਠਦਾ ਹਰ ਸਕੂਲ ਚ ਪੀਣ ਵਾਲਾ ਪਾਣੀ ਹੈ ਇਹ ਕਰਕੇ ਦਿਖਾਇਆ ਇਹ ਹੈ ਪੰਜਾਬ ਦੀ ਸਿੱਖਿਆ ਕ੍ਰਾਂਤੀ 12 ਹਜ਼ਾਰ ਸਕੂਲਾਂ ਦੇ ਵਿੱਚ ਇਹ ਉਦਘਾਟਨ ਚੱਲ ਰਹੇ ਨੇ ਐਮਐਲਏ ਮੰਤਰੀ ਸਾਰਾ ਪ੍ਰਸ਼ਾਸਨ ਸਕੂਲਾਂ ਚ ਜਾ ਰਿਹਾ ਤਾਂ ਕਿ ਸਾਡੇ ਬੱਚਿਆਂ ਨੂੰ ਜਿਹੜੇ ਬੈਠੇ ਆ ਇਹਨੂੰ ਨੋ ਵਿਸ਼ਵਾਸ ਆਵੇ ਕਿ ਸਾਡਾ ਸਕੂਲ ਵੀ ਕਿਸੇ ਪ੍ਰਾਈਵੇਟ ਸਕੂਲ ਨਾਲੋਂ ਘੱਟ ਨਹੀਂ ਪਰ ਮੈਨੂੰ ਇੱਕ ਗੱਲ ਦਾ ਬੜਾ ਦੁੱਖ ਹੈ ਜੀ ਬੜਾ ਕੋਕ ਤੇ ਮੀਡੀਆ ਖੜਾ ਤੇ ਮੇਰੇ ਸਾਹਮਣੇ ਬਜ਼ੁਰਗ ਬੈਠੇ ਆ ਮੇਰੀਆਂ ਮਾਵਾਂ ਬੈਠੀਆਂ ਬੱਚੇ ਬੈਠੇ ਆ ਨੌਜਵਾਨ ਬੱਚੇ ਸਾਡੇ ਯੰਗ ਸਟੂਡੈਂਟਸ ਬੈਠੇ ਆ ਮੈਂ ਤੁਹਾਨੂੰ ਕੁਛ ਨਾ ਚਾਹੂੰਗਾ ਅੱਜ ਜਿੰਨੇ ਵਿਰੋਧੀ ਪਾਰਟੀ ਦੇ ਲੀਡਰ ਨੇ ਅਕਾਲੀ ਦਲ ਕਾਂਗਰਸ ਭਾਜਪਾ ਦੋ ਦਿਨ ਤੋਂ ਇਹਨਾਂ ਨੂੰ ਅੱਗ ਲੱਗੀ ਹੋਈ ਹੈ ਤਕਲੀਫ ਪਤੀ ਹੋਈ ਹੈ ਕਹਿੰਦੇ ਆ ਕਿ ਜੀ ਆਈਡੀ ਸਕੂਲਾਂ ਦੇ ਵਿੱਚ ਬਾਥਰੂਮਾਂ ਦੇ ਘਾਟਨ ਰੱਖ ਲੈ ਇਹਨਾਂ ਨੂੰ ਸ਼ਰਮ ਆਣੀ ਚਾਹੀਦੀ ਮੈਂ ਇਹਨੂੰ ਪੁੱਛਣਾ ਚਾਹੁੰਦਾ 2022 ਤੋਂ ਪਹਿਲਾਂ ਜਦੋਂ ਮੈਂ ਮੰਤਰੀ ਬਣਿਆ ਪੰਜਾਬ ਦੇ ਵਿੱਚ 3000 ਇਦਾਂ ਦੇ ਸਕੂਲ ਸੀ ਜਿੱਥੇ ਨਾ ਬਾਥਰੂਮ ਸੀ ਜਾਂ ਇਹ ਹੈਗਾ ਕਿ ਵਰਤਨਯਾਗ ਹੀ ਸੀ 75 ਸਾਲ ਤੁਹਾਡੇ ਰਾਜ ਦੇ ਵਿੱਚ ਤੁਸੀਂ ਬਾਥਰੂਮ ਨਹੀਂ ਬਣਾ ਸਕੇ ਸੂ ਸਾਡੇ ਗਰੀਬਾਂ ਦੇ ਬੱਚੇ ਪੜਦੇ ਉੱਥੇ ਮਨਰੇਗਾ ਵਰਕਰਾਂ ਦੇ ਬੱਚੇ ਪੜਦੇ ਉੱਥੇ ਤੁਹਾਡੇ ਆਪਣੇ ਜਵਾਬ ਤੁਹਾਡੇ ਬੱਚੇ ਜਿਹਨਾਂ ਸਕੂਲਾਂ ਚ ਪੜ ਗਏ ਐ ਉਨਾ ਸਕੂਲਾਂ ਚ ਬਾਥਰੂਮ ਚ ਵੀ ਏਸੀ ਲੱਗੇ ਤੇ ਮੇਰੇ ਕੋਲ ਉਹਨਾਂ ਦੇ ਬੱਚੇ ਖੁੱਲੇ ਚ ਜਾਂ ਮੈਂ ਇਦਾਂ ਦੇ ਸਕੂਲਾਂ ਚ ਗਿਆ ਜਿੱਥੇ ਜਿੱਥੇ ਮੈਨੂੰ ਬੱਚੀਆਂ ਮਿਲੀਆਂ ਕਹਿੰਦੀ ਸਰ 8 ਵਜੇ ਸਕੂਲ ਲੱਗਦਾ 2 ਵਜੇ ਤੱਕ ਕਿਵੇਂ ਕੰਟਰੋਲ ਕਰੀਏ ਕਿਉਂ ਸਕੂਲ ਚ ਬਾਥਰੂਮ ਖੁੱਲੇ ਮદાન ਚ ਸਾਡੇ ਬੱਚੇ ਬਾਥਰੂਮ ਜਾਂਦੇ ਸੀ ਤੇ ਹਾਂ ਅਸੀਂ ਜਦੋਂ ਉਹ ਬਾਥਰੂਮ ਬਣਾਤੇ ਕਹਿੰਦੇ ਜੀ ਇਹ ਪੱਥਰ ਕਿਉਂ ਰੱਖ ਰਹੇ ਇਹ ਨਹੀਂ ਪੱਥਰ ਥੋੜਾ ਤਮੱਚ ਹੈ ਉਦੋਂ ਤੁਹਾਨੂੰ ਸ਼ਰਮ ਆਈ ਨਹੀਂ ਕਿੱਥੇ ਗਈ ਤੁਹਾਡੀ ਸ਼ਰਮ ਜਦੋਂ ਸਾਡੀ ਬੱਚੀਆਂ ਬਾਹਰ ਬਾਥਰੂਮ ਜਾਂਦੀਆਂ ਸੀ ਖੁੱਲੇ ਜ ਬਾਥਰੂਮ ਜਾਂਦੀਆਂ ਸੀ ਕਦੀ ਤੁਹਾਡੇ ਟਵੀਟ ਨਹੀਂ ਆਏ ਤੁਸੀਂ ਉਸ ਵਕਤ ਵਿਅਕਤ ਸੀ ਆਪਣੇ ਫਾਰਮ ਹਾਊਸ ਬਣਾ ਰਹੇ ਸੀ ਆਪਣੇ 5 17 7 17 ਹੋਟਲ ਬਣਾ ਰਹੇ ਸੀ ਇਹ ਅਰਵਿੰਦ ਕੇਜਰੀਵਾਲ ਦੀ ਸੋਚ ਹੈ ਕਿ ਭਗਵੰਤ ਮਾਨ ਦੀ ਸਰਕਾਰ ਹੈ ਕਿ ਅੱਜ ਅਸੀਂ ਪੰਜਾਬ ਦੇ ਵਿੱਚ ਜੋ ਵਿਰਸੇ ਮਿਲੇ ਸਕੂਲ ਪੰਜਾਬ ਚ 20000 ਸਰਕਾਰੀ ਸਕੂਲ ਹੈ 20000 ਸਰਕਾਰੀ ਸਕੂਲਾਂ 'ਚ 28 ਲੱਖ ਬੱਚੇ ਪੜਦੇ ਆ ਸਕੂਲਾਂ 'ਚ ਚਾਰ ਦਿਵਾਰੀ ਨਹੀਂ ਸੀ ਸਕੂਲਾਂ 'ਚ ਬਾਥਰੂਮ ਨਹੀਂ ਸੀ ਬੱਚੇ ਜ਼ਮੀਨ 'ਤੇ ਬੈਠਦੇ ਸੀ ਪੀਣ ਵਾਲਾ ਪਾਣੀ ਨਹੀਂ ਸੀ ਬਾਕੀ ਗੱਲਾਂ ਦਾ ਛੱਡੋ ਕਿ ਹੋਰ ਚੋਟੀ ਗਾਰਡ ਟੀਚਰਾਂ ਦੀ ਵਿਦੇਸ਼ ਟ੍ਰੇਨਿੰਗ ਬੱਚਿਆਂ ਨੂੰ ਬਾਹਰ ਲੈ ਕੇ ਜਾਣਾ ਕਿਤਾਬਾਂ ਟਾਈਮ 'ਤੇ ਇਹ ਸਭ ਗੱਲਾਂ ਦਾ ਛੱਡੋ ਬੇਸਿਕਲੀ ਅਸੀਂ ਮਿਹਨਤ ਕੀਤੀ ਹੈ ਅੱਜ 10 ਸਾਲ ਬਾਅਦ ਖਾਣੂ ਦਾਅਵੇ ਨਾਲ ਕਹਿ ਸਕਦੇ ਆ ਕਿ ਪੰਜਾਬ ਦੇ ਹਰ ਸਕੂਲ ਚ ਚਾਰ ਦਿਵਾਰੀ ਹੈ ਪੰਜਾਬ ਦੇ ਹਰ ਸਕੂਲ ਕੁਝ ਪੰਜਾਬ ਸਕੂਲ ਲੈਂਦੇ ਜਿੱਥੇ ਕੋਈ ਜ਼ਮੀਨੀ ਵਿਵਾਦ ਹੈ ਪੰਚਾਇਤ ਨਾਲ ਕੋਈ ਝਗੜਾ ਨਾਲ ਕੋਈ ਚੀਜ਼ ਚੱਲਦਾ ਹਰ ਸਕੂਲ ਚ ਬਾਥਰੂਮ ਪਣ ਗਿਆ ਕੋਈ ਬੱਚਾ ਜ਼ਮੀਨ ਤੇ ਨਹੀਂ ਬੈਠਦਾ ਹਰ ਸਕੂਲ ਚ ਪੀਣ ਵਾਲਾ ਪਾਣੀ ਹੈ ਇਹ ਕਰਕੇ ਦਿਖਾਇਆ ਇਹ ਹੈ ਪੰਜਾਬ ਦੀ ਸਿੱਖਿਆ ਕ੍ਰਾਂਤੀ 12000 ਸਕੂਲਾਂ ਦੇ ਵਿੱਚ ਇਹ ਉਦਘਾਟਨ ਚੱਲ ਰਹੇ ਨੇ ਐਮਐਲਏ ਮੰਤਰੀ ਸਾਰਾ ਪ੍ਰਸ਼ਾਸਨ ਸਕੂਲਾਂ 'ਚ ਜਾ ਰਿਹਾ ਤਾਂ ਕਿ ਸਾਡੇ ਇਹ ਬੱਚਿਆਂ ਨੂੰ ਜਿਹੜੇ ਬੈਠੇ ਆ ਇਹਨਾਂ ਨੂੰ ਵਿਸ਼ਵਾਸ ਆਵੇ ਕਿ ਸਾਡਾ ਸਕੂਲ ਵੀ ਕਿਸੇ ਪ੍ਰਾਈਵੇਟ ਸਕੂਲ ਨਾਲੋਂ ਘੱਟ ਨਹੀਂ ਪਰ ਮੈਨੂੰ ਇੱਕ ਗੱਲ ਦਾ ਬੜਾ ਦੁੱਖ ਹੈ ਬੜਾ ਤੋਕ ਹੈ ਤੇ ਮੀਡੀਆ ਖੜਾ ਤੇ ਮੇਰੇ ਸਾਹਮਣੇ ਬਜ਼ੁਰਗ ਬੈਠੇ ਆ ਮੇਰੀਆਂ ਮਾਵਾਂ ਬੈਠੀਆਂ ਬੱਚੇ ਬੈਠੇ ਆ ਨੌਜਵਾਨ ਬੱਚੇ ਸਾਡੇ ਯੰਗ ਸਟੂਡੈਂਟਸ ਬੈਠੇ ਆ ਮੈਂ ਥਾਂ ਤੋਂ ਕੁਝ ਨਾ ਚਾਹੂੰਗਾ ਅੱਜ ਜਿੰਨੇ ਵਿਰੋਧੀ ਪਾਰਟੀ ਦੇ ਲੀਡਰ ਨੇ ਆ ਕਾਲੀ ਦਲ ਕਾਂਗਰਸ ਬੀਜੇਪੀ ਦੋ ਦਿਨ ਤੋਂ ਇਹਨਾਂ ਨੂੰ ਅੱਗ ਲੱਗੀ ਹੋਈ ਹੈ ਤਕਲੀਫ ਪਈ ਹੋਈ ਹੈ ਕੈਂਡਿਆਕੇ ਜੀ ਅੱਜ ਦੀ ਸਕੂਲਾਂ ਦੇ ਵਿੱਚ ਬਾਥਰੂਮਾਂ ਦੇ ਘਾਟਨ ਰੱਖ ਲਏ ਇਹਨਾਂ ਨੂੰ ਸ਼ਰਮ ਆਣੀ ਚਾਹੀਦੀ ਹੈ ਮੈਂ ਇਹਨੂੰ ਪੁੱਛਣਾ ਚਾਹੁੰਦਾ 2022 ਤੋਂ ਪਹਿਲਾਂ ਜਦੋਂ ਮੈਂ ਮੰਤਰੀ ਬਣਿਆ ਪੰਜਾਬ ਦੇ ਵਿੱਚ 3000 ਇਦਾਂ ਦੇ ਸਕੂਲ ਸੀ ਜਿੱਥੇ ਨਾ ਬਾਥਰੂਮ ਸੀ ਜਾਂ ਇਹ ਹੈਗਾ ਕਿ ਵਰਤਨ ਲਾਇਕ ਹੀ ਸੀ 75 ਫਰਸ ਤੁਹਾਡੇ ਰਾਜ ਦੇ ਵਿੱਚ ਤੁਸੀਂ ਬਾਥਰੂਮ ਨਹੀਂ ਬਣਾ ਸਕੇ ਥੂ ਸਾਡੇ ਗਰੀਬਾਂ ਦੇ ਬੱਚੇ ਪੜਦੇ ਉੱਥੇ ਮੰਰੇਗਾ ਵਰਤਨਾਂ ਦੇ ਬੱਚੇ ਪੜਦੇ ਉੱਥੇ ਤੁਹਾਡੇ ਆਪਣੇ ਜਵਾਬ ਤੁਹਾਡੇ ਬੱਚੇ ਜਿਹਨਾਂ ਸਕੂਲਾਂ ਚ ਪੜ ਗਏ ਐ ਉਹਨਾਂ ਸਕੂਲਾਂ ਚ ਬਾਥਰੂਮ ਚ ਵੀ AC ਲੱਗੇ ਤੇ ਮੇਰੇ ਸਕੂਲਾਂ ਦੇ ਬੱਚੇ ਖੁੱਲੇ ਚ ਜਾਂ ਮੈਂ ਇੱਧਰ ਦੇ ਸਕੂਲਾਂ ਚ ਗਿਆ ਜਿੱਥੇ ਜਿੱਥੇ ਮੈਨੂੰ ਬੱਚੀਆਂ ਮਿਲੀਆਂ ਕਹਿੰਦੀ ਸਰ 8 ਵਜੇ ਸਕੂਲ ਲੱਗਦਾ 2 ਵਜੇ ਤੱਕ ਕਿਵੇਂ ਕੰਟਰੋਲ ਕਰੀਏ ਕਿ ਲ ਸਕੂਲ ਚ ਬਾਥਰੂਮ ਖੁੱਲੇ ਮੈਦਾਨ ਚ ਸਾਡੇ ਬੱਚੇ ਬਾਥਰੂਮ ਜਾਂਦੇ ਸੀ ਤੇ ਹਾਂ ਅਸੀਂ ਜਦੋਂ ਉਹ ਬਾਥਰੂਮ ਬਣਾਤੇ ਤੇਨੇ ਜਿਹੜਾ ਨੀ ਪੱਥਰ ਕਿਉਂ ਰੱਖ ਰੇ ਇਹ ਨੀ ਪੱਥਰ ਥੋੜਾ ਤਮਾਚਾ ਉਦੋਂ ਤੁਹਾਨੂੰ ਸ਼ਰਮ ਆਈ ਨਹੀਂ ਕਿੱਥੇ ਗਈ ਤੁਹਾਡੀ ਸ਼ਰਮ ਜਦੋਂ ਸਾਡੀ ਬੱਚੀਆਂ ਬਾਹਰ ਬਾਥਰੂਮ ਜਾਂਦੀਆਂ ਸੀ ਖੁੱਲੇ ਚ ਬਾਥਰੂਮ ਜਾਂਦੀਆਂ ਸੀ ਕਦੀ ਤੁਹਾਡੇ ਕੰਕੀਤ ਨਹੀਂ ਆਈ ਤੁਸੀਂ ਉਸ ਵਕਤ ਵਿਅਸਤ ਸੀ ਆਪਣੇ ਫਾਰਮ ਹਾਊਸ ਬਣਾਉਣੇ ਆਪਣੇ 5 17 7 17 ਹੋਟਲ ਬਣਾਉਣੇ ਇਹ ਅਰਵਿੰਦ ਕੇਜਰੀਵਾਲ ਦੀ ਸੋਚ ਹੈ ਕਿ ਭਗਵੰਤ ਮਾਨ ਦੀ ਸਰਕਾਰ ਹੈ ਕਿ ਅੱਜ ਅਸੀਂ ਪੰਜਾਬ ਦੇ ਦੇ